ਹੁਣ ਤੁਹਾਨੂੰ ਦੱਸਦੇ ਹਾਂ ਕਿ ਅਸਲ ਵਿੱਚ ਸੰਧਾਵਾਲੀਆ ਸਰਦਾਰ ਕੌਣ ਸਨ। ਅਸਲ ਵਿੱਚ ਸੰਧਾਵਾਲੀਏ ਸਰਦਾਰ ਮਹਾਰਾਜਾ ਰਣਜੀਤ ਸਿੰਘ ਦੇ ਹੀ ਸਕੇ ਸੰਬੰਧੀ ਸਨ। ਮਹਾਰਾਜਾ ਰਣਜੀਤ ਸਿੰਘ ਦੇ ਦਾਦੇ ਦੇ ਦਾਦੇ ਦਾ ਨਾਮ ਬੁੱਢਾ ਸਿੰਘ ਸੀ। ਬੁੱਢਾ ਸਿੰਘ ਦੇ ਅੱਗੇ ਦੋ ਪੁੱਤਰ ਨੌਧ ਸਿੰਘ ਅਤੇ ਚੰਦਾ ਸਿੰਘ ਸਨ। ਨੌਧ ਸਿੰਘ ਦਾ ਪੁੱਤਰ ਚੜ੍ਹਤ ਸਿੰਘ ਸੀ, ਜੋ ਮਹਾਰਾਜਾ ਰਣਜੀਤ ਸਿੰਘ ਦਾ ਦਾਦਾ ਸੀ। ਚੜ੍ਹਤ ਸਿੰਘ ਦਾ ਪੁੱਤਰ ਸੀ ਮਿਸਲ ਸ਼ੁਕਰਚੱਕੀਆ ਦਾ ਮੁਖੀ ਅਤੇ ਮਹਾਰਾਜਾ ਰਣਜੀਤ ਸਿੰਘ ਦਾ ਪਿਤਾ ਮਹਾ ਸਿੰਘ। ਦੂਜੇ ਪਾਸੇ ਬੁੱਢਾ ਸਿੰਘ ਦੇ ਪੁੱਤਰ ਚੰਦਾ ਸਿੰਘ ਦਾ ਇੱਕ ਪੁੱਤਰ ਦੀਦਾਰ ਸਿੰਘ ਸੀ। ਅੱਗਿਓਂ ਦੀਦਾਰ ਸਿੰਘ ਦਾ ਪੁੱਤਰ ਸੀ ਅਮੀਰ ਸਿੰਘ ਸੰਧਾਵਾਲੀਆ। ਅਮੀਰ ਸਿੰਘ ਸੰਧਾਵਾਲੀਆ ਦੇ ਅੱਗੇ ਚਾਰ ਪੁੱਤਰ ਸਨ, ਜਿਨ੍ਹਾਂ ਦੇ ਨਾਮ ਅਤਰ ਸਿੰਘ, ਬੁੱਧ ਸਿੰਘ, ਵਸਾਵਾ ਸਿੰਘ ਅਤੇ ਲਹਿਣਾ ਸਿੰਘ ਸਨ। ਇਹਨਾਂ ਵਿੱਚੋਂ ਅਤਰ ਸਿੰਘ ਸੰਧਾਵਾਲੀਆ ਦਾ ਇੱਕ ਪੁੱਤਰ ਕੇਹਰ ਸਿੰਘ ਸੀ, ਜਦੋਂ ਕਿ ਬੁੱਧ ਸਿੰਘ ਦੇ ਘਰ ਪੁੱਤਰ ਸ਼ਮਸ਼ੇਰ ਸਿੰਘ ਪੈਦਾ ਹੋਇਆ। ਇਸੇ ਤਰ੍ਹਾਂ ਤੀਜੇ ਭਰਾ ਵਸਾਵਾ ਸਿੰਘ ਦੇ ਦੋ ਪੁੱਤਰ ਅਜੀਤ ਸਿੰਘ ਸੰਧਾਵਾਲੀਆ ਅਤੇ ਰਣਜੋਧ ਸਿੰਘ ਸਨ। ਚੌਥੇ ਸੰਧਾਵਾਲੀਆ ਭਰਾ ਦੇ ਪੁੱਤਰ ਠਾਕੁਰ ਸਿੰਘ ਅਤੇ ਪ੍ਰਤਾਪ ਸਿੰਘ ਸਨ। ਇਹਨਾਂ ਦੀ ਪੀੜ੍ਹੀ ਹਾਲੇ ਵੀ ਅੱਗੇ ਚੱਲ ਰਹੀ ਹੈ। ਇਸ ਤਰ੍ਹਾਂ ਸੰਧਾਵਾਲੀਆ ਸਰਦਾਰ ਮਹਾਰਾਜਾ ਰਣਜੀਤ ਸਿੰਘ ਦੇ ਚਚੇਰੇ ਭਰਾ ਹੀ ਸਨ, ਜਿਨ੍ਹਾਂ ਮੁੱਢ ਤੋਂ ਹੀ ਮਹਾਰਾਜਾ ਰਣਜੀਤ ਸਿੰਘ ਨਾਲ ਮਿਲ ਕੇ ਸਿੱਖ ਰਾਜ ਦੀ ਉਸਾਰੀ।